ਬਟਾਲਾ ਦੇ ਡੇਰਾ ਰੋਡ ਤੇ ਨਿਹੰਗ ਸਿੰਘ ਅਤੇ ਇੱਕ ਸ਼ਹਿਰ ਦੇ ਨੌਜਵਾਨ ਦਾ ਆਪਸ ਵਿੱਚ ਝਗੜਾ ਹੋਇਆ। ਇਸ ਝਗੜੇ ਦਾ ਮੁੱਖ ਕਾਰਨ ਇਹ ਸੀ ਕਿ ਜਿੱਥੇ ਨਿਹੰਗ ਸਿੰਘ ਸ਼ਰਦਾਈ ਵੇਚਦੇ ਹਨ, ਉਸ ਤੋਂ ਕਰੀਬ 50 ਕਦਮ ਦੀ ਦੂਰੀ ਤੇ ਇੱਕ ਰੇੜੇ ਤੇ ਸਿਗਰਟ ਬੀੜੀ ਪੀਤੀ ਜਾ ਰਹੀ ਸੀ। ਜਦੋਂ ਨਿਹੰਗ ਸਿੰਘਾਂ ਨੇ ਉਸ ਪ੍ਰਵਾਸੀ ਮਜ਼ਦੂਰ ਨੂੰ ਸਿਗਰਟ ਪੀਣ ਤੋਂ ਰੋਕਿਆ ਤਾਂ ਪ੍ਰਵਾਸੀ ਮਜ਼ਦੂਰ ਨੇ ਮਾਫੀ ਮੰਗ ਕੇ ਆਪਣੀ ਜਾਨ ਛੁਡਾਈ। ਦੂਸਰੇ ਪਾਸੇ ਲੰਘ ਰਹੇ ਨੀਰਜ ਵਰਮਾ ਨਾਮਕ ਵਿਅਕਤੀ ਵੱਲੋਂ ਨਿਹੰਗ ਸਿੰਘਾਂ ਦੇ ਨਾਲ ਇਸ ਮਸਲੇ ਨੂੰ ਲੈ ਕੇ ਗੱਲਬਾਤ ਕੀਤੀ ਗਈ ਤਾਂ ਕਿ ਤੁਸੀਂ ਇਸ ਤਰ੍ਹਾਂ ਕਿਉਂ ਕਰਦੇ ਹੋ, ਕਿਉਂ ਰੋਕਦੇ ਹੋ? ਨਿਹੰਗ ਸਿੰਘਾਂ ਨੇ ਕਿਹਾ ਕਿ ਸਾਡੇ ਨੇੜੇ ਕੋਈ ਵੀ ਬੀੜੀ ਨਹੀਂ ਪੀ ਸਕਦਾ, ਅਸੀਂ ਕਿਸੇ ਨੂੰ ਵੀ ਪੀਣ ਦੀ ਇਜਾਜ਼ਤ ਨਹੀਂ ਦਿੰਦੇ। ਨੀਰਜ ਵਰਮਾ ਨੇ ਇੰਨੀ ਹੀ ਗੱਲ ਕਹੀ ਸੀ ਕਿ ਨਿਹੰਗ ਸਿੰਘਾਂ ਵੱਲੋਂ ਨੀਰਜ ਵਰਮਾ ਦੇ ਥੱਪੜ ਮਾਰਿਆ ਗਿਆ। ਇਹ ਗੱਲ ਨਿਹੰਗ ਸਿੰਘਾਂ ਨੇ ਖੁਦ ਕਬੂਲ ਲਈ ਅਤੇ ਇਹ ਵੀ ਕਹੀ ਗਈ ਕਿ ਅਸੀਂ ਕੇਵਲ ਉਸ ਦੇ ਥੱਪੜ ਮਾਰਿਆ ਹੈ, ਸੱਟਾਂ ਨਹੀਂ ਲਾਈਆਂ। ਫਿਲਹਾਲ ਨੀਰਜ ਵਰਮਾ ਸਰਕਾਰੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ।
ਕੱਲ ਦੇਰ ਸ਼ਾਮ ਰਾਤ ਦੀ ਗੱਲ ਹੈਗੀ ਹੈ ਜੀ, ਮੈਂ ਆਪਣੀ ਕਟਿੰਗ ਕਰਾਉਣ ਵਾਸਤੇ, ਤੁਹਾਨੂੰ ਪਤਾ ਹੀ ਹੈ ਕਿ ਮਹੀਨੇ ਬਾਅਦ ਜਾ ਕੇ ਸਾਨੂੰ ਲੋੜ ਪੈ ਹੀ ਜਾਂਦੀ ਹੈ ਦਾੜੀ। ਮੈਂ ਆਪਣੀ ਸੈੱਟ ਕਰਾਉਣ ਵਾਸਤੇ ਮੈਂ ਉੱਥੇ ਆਪਣਾ ਜਿਹੜਾ ਮੇਰਾ ਨਾਈ ਜਿਹੜਾ ਹੈਗਾ, ਉਹਦੇ ਕੋਲ ਮੈਂ ਜਾਂਦਾ ਵਾਂ, ਫਾਟਕੋਂ ਪਾਰ ਮੁੰਨ ਕਰਕੇ ਨਾਮ ਹੈਗਾ, ਹੇਅਰ ਡਰੈਸਰ ਹੈਗਾ, ਉਹਦੇ ਕੋਲ ਮੈਂ ਜਾ ਕੇ ਆਪਣੀ ਕਟਿੰਗ ਕਰਾ ਕੇ ਵਾਪਸ ਆ ਰਿਹਾ ਸੀ। ਗਿਆ ਵੀ ਮੈਂ ਇਕੱਲਾ ਸੀ ਪੈਦਲ, ਇਕੱਲੇ ਹੀ ਵਾਪਸ ਪੈਦਲ ਆ ਰਿਹਾ ਸੀ ਉੱਥੋਂ। ਮੈਂ ਜਦੋਂ ਮੈਂ ਉੱਥੋਂ ਦੀ ਉਹਨਾਂ ਦਾ ਜਿਹੜਾ ਇਹਨਾਂ ਨੇ ਨਿਹੰਗਾਂ ਨੇ ਜਿਹੜਾ ਉੱਥੇ ਲਗਾਇਆ ਵਾ ਆਪਣਾ ਅੱਡਾ, ਹੁਣ ਪੱਕਾ ਹੋ ਗਿਆ। ਤਾਂ ਪਹਿਲੇ ਮੈਂ ਇਹਨਾਂ ਦੇਖਿਆ ਸੀ ਗੱਡੀ ਉੱਪਰ ਵੇਚਦੇ ਹੁੰਦੇ ਸੀ ਸਮਾਨ ਆਪਣਾ ਸਾਰਾ, ਇਹ ਹੁਣ ਇਹਨਾਂ ਨੇ ਪੱਕਾ ਉੱਥੇ ਅੱਡਾ ਲਗਾ ਲਿਆ ਦਾ ਵਾ। ਮੇਰੇ ਖਿਆਲ 'ਚ 15 ਤੋਂ 20 ਦਿਨ ਤੋਂ ਉੱਪਰ ਹੋ ਚੁੱਕੇ ਹੋਏ ਨੇ, ਇਹਨਾਂ ਨੂੰ ਜ਼ਿਆਦਾ ਹੀ ਸਮਾਂ ਹੋ ਗਿਆ ਹੋਏਗਾ। ਤੇ ਉੱਥੋਂ ਮੈਂ ਜਿੱਦਾਂ ਕ੍ਰੋਸ ਕੀਤਾ, ਅੱਗੇ ਜਾ ਕੇ ਲਾਈਨਾਂ ਤੋਂ ਜਸਟ ਥੋੜਾ ਜਿਹਾ ਨਾਲ ਹੀ ਉੱਥੇ ਇੱਕ ਖੋਖਾ ਜਿਹਾ ਲੱਗਾ ਦਾ ਆਂਡਿਆਂ ਵਾਲਿਆਂ ਦਾ। ਮੈਂ ਪਿਓਰ ਵੈਸ਼ਨੂ ਹੈਗਾ, ਮੈਂ ਕੋਈ ਵੀ ਮਾਸ ਮਦਰਾ, ਕੋਈ ਨਸ਼ਾ ਕਿਸੇ ਤਰੀਕੇ ਦਾ ਮੈਂ ਨਹੀਂ ਕਰਦਾ, ਨਾ ਹੀ ਮੈਂ ਸਪੋਰਟ ਕਰਦਾ, ਠੀਕ ਹੈ। ਮੈਂ ਉੱਥੋਂ ਜਿੱਦਾਂ ਹੀ ਨਿਕਲਿਆ ਵਾਂ ਤੇ ਮੇਰੇ ਸਾਹਮਣੇ ਹੀ, ਸਾਹਮਣੇ ਸਾਹਮਣੇ ਉਹਨਾਂ ਨੇ ਨਾ ਇੱਕ ਨਿਹੰਗ ਦੇ ਵਿੱਚ, ਦੋ ਨਿਹੰਗਾਂ ਵਿੱਚ ਇੱਕ ਨਿਹੰਗ ਨੇ ਨਾ ਉੱਥੇ ਇੱਕ ਖੜੇ ਵਿਅਕਤੀ ਨੂੰ, ਜਿਹੜਾ ਮੋਨਾ ਸੀ, ਜਿਹੜਾ ਕਿ ਮੇਰੇ ਵਰਗਾ ਹਿੰਦੂ ਸੀ, ਉਹਨੂੰ ਚਪੇੜਾਂ ਮਾਰੀਆਂ। ਚਪੇੜਾਂ ਮਾਰ ਕੇ ਉਹਨੂੰ ਦੌੜਾਇਆ ਉੱਥੋਂ ਦੀ, ਠੀਕ ਹੈ। ਤੁਸੀਂ ਸਿਗਰਟ ਬੀੜੀ ਪੀਣ ਡਿਆ, ਤੈਨੂੰ ਨਹੀਂ ਪਤਾ ਹੈਗਾ। ਉਹ ਖੋਖੇ ਤੇ ਖੜਾ ਸੀ, ਹਾਲਾਂਕਿ ਉਹ ਆਂਡਿਆਂ ਵਾਲਾ ਖੋਖਾ ਸੀ, ਉਹ ਆਂਡੇ ਵੇਚਣ ਡਿਆ ਦਾ, ਉਹ ਆਪਣੀ ਸਿਗਰਟ ਬੀੜੀ ਲਗਾਉਣ ਡਿਆ। ਉਹਨੂੰ ਕਹਿੰਦਾ, ਉਹ ਅੱਗੋਂ ਕਹਿਣ ਡਿਆ ਕਿ ਮੈਨੂੰ ਥੋੜਾ ਪਤਾ ਭਾਜੀ, ਮੈਂ ਥੋੜਾ ਉਹਨੂੰ ਕਹਿਣ ਡਿਆ ਪੀ ਇੱਥੇ ਕਰਨ। ਕਹਿੰਦਾ ਤੈਨੂੰ ਮੈਂ ਤੇਰਾ ਕੱਲ ਤੋਂ ਇੱਥੇ ਅੱਡਾ ਨਹੀਂ ਲੱਗਣ ਦੇਣਾ ਹੈਗਾ। ਮੈਂ ਬਿਲਕੁਲ ਜਦੋਂ ਲਾਗੇ ਆ ਗਿਆ, ਮੈਂ ਇੱਕ ਸੈਕਿੰਡ ਵਾਸਤੇ ਉੱਥੇ ਰੁਕ ਗਿਆ ਕਿ ਕੀ ਗੱਲ ਹੋਣ ਡਈ ਹੈਗੀ ਹੈ। ਤੇ ਮੈਂ ਕਿਹਾ, ਜੀ ਬਾਬਾ ਜੀ, ਕੀ ਗੱਲ ਹੋਈ ਹੈਗੀ ਹੈ, ਤੁਸੀਂ ਇਹਨਾਂ ਨੂੰ ਇਦਾਂ ਕਿਉਂ ਕਹਿ ਰਹੇ ਹੋ? ਕਹਿੰਦਾ ਇਹਨੂੰ ਕਿੰਨੀ ਵਾਰੀ ਕਿਹਾ ਵਾ, ਇੱਥੇ ਸਿਗਰਟਾਂ ਬੀੜੀਆਂ ਪਿਆਣ ਡਿਆ ਵਾ, ਇਹਨੂੰ ਪਤਾ ਨਹੀਂ ਹੈਗਾ। ਤੇ ਮੈਂ ਕਿਹਾ, ਇਹ ਕਦੋਂ ਦਾ ਇਹਨੇ ਅੱਡਾ ਲਗਾਇਆ ਹੈਗਾ? ਕਹਿੰਦਾ ਇਹਨੂੰ 20 ਸਾਲ ਹੋ ਗਏ ਆ। ਮੈਂ ਕਿਹਾ, ਬਾਬਾ ਜੀ, ਤੁਸੀਂ ਕਿੰਨੇ ਦਿਨ ਹੋ ਗਏ ਤੁਹਾਨੂੰ ਅੱਡਾ ਲਗਾਇਆ? ਕਹਿੰਦਾ ਸਾਨੂੰ 15 ਦਿਨ ਹੋ ਗਏ। ਮੈਂ ਕਿਹਾ, ਬਾਬਾ ਜੀ, ਉਹ 20 ਸਾਲ ਤੋਂ ਉੱਥੇ ਅੱਡਾ ਲਗਾਉਣ ਡਿਆ, ਤੁਸੀਂ 15 ਦਿਨ ਹੋਏ ਨੇ, ਤੁਸੀਂ ਉਹਨੂੰ ਕਹਿਣ ਡਏ ਤੇਰਾ ਅੱਡਾ ਚੁਕਾ ਦਾਂਗੇ। ਮੈਂ ਕਿਹਾ, ਇਹ ਤਾਂ ਗੱਲ ਗਲਤ ਹੈਗੀ ਹੈ। ਇੰਨੀ ਗੱਲ ਕਹਿਣ ਦੀ ਗੱਲ ਹੋਈ ਹੈ, ਬਸ ਉਹਨੂੰ ਉਤਾਰ ਚੜ ਗਿਆ, ਉਹਨੂੰ ਗੁੱਸਾ ਚੜ ਗਿਆ ਕਿ ਇਹਨੇ ਮੈਨੂੰ ਗਲਤ ਕਹਿ ਕਿੱਦਾਂ ਦਿੱਤਾ। ਫਿਰ ਉਸ ਤੋਂ ਬਾਅਦ ਇਹ ਤੈਨੂੰ ਮੈਂ ਦੱਸਣਾ ਪੰਜਾਬੀ ਦੇ ਵਿੱਚ, ਉਹ ਸਮਝਦਾ ਕਿ ਮੈਂ ਭਈਆ ਭੂਈਆ ਹੈਗਾ, ਕਿਤੋਂ ਬਾਹਰੋਂ ਆਇਆ ਦਾ ਵਾਂ ਕਿਤੇ ਸ਼ਾਇਦ, ਕਿ ਇੱਦਾਂ ਮੈਂ ਰਾਹਗੀਰ, ਕਿਉਂਕਿ ਲਾਗੇ ਹੀ ਸਟੇਸ਼ਨ ਹੈਗਾ ਵਾ, ਲੋਕੀ ਉੱਥੇ ਅੱਜ ਦੇ ਸਮੇਂ ਦੇ ਵਿੱਚ ਇਸ ਵੇਲੇ ਤੁਹਾਨੂੰ ਪਤਾ ਸਾਡੇ ਪੰਜਾਬ 'ਚ ਇਸ ਵੇਲੇ ਫਸਲਾਂ ਫਸਲਾਂ ਲੱਗਣ ਡੀਆਂ ਨੇ, ਝੋਨਾ ਲੱਗਣ ਡਿਆ ਵਾ ਤੇ ਪਰਦੇਸੀ ਵੀ ਆਏ ਹੁੰਦੇ ਨੇ। ਉਹਨੇ ਮੈਨੂੰ ਇਹੀ ਸਮਝਿਆ ਸ਼ਾਇਦ ਕਿ ਤੂੰ, ਮੈਂ ਤੈਨੂੰ ਸਮਝਾਉਣਾ ਪੰਜਾਬੀ ਚ ਮੈਂ ਕੌਣ ਆ, ਕੀ ਹੈ। ਮੈਂ ਕਿਹਾ ਮੈਂ ਵੀ ਪੰਜਾਬੀ ਹੈਗਾ, ਮੈਂ ਵੀ ਇੱਥੋਂ ਦਾ ਰਹਿਣ ਵਾਲਾ ਵਾਂ, ਦੱਸੋ ਕੀ ਗੱਲ ਕਰਨੀ, ਦੱਸੋ ਗੱਲ ਕਰਨੀ। ਮੈਂ ਕਰਨਾ ਗੱਲ, ਤੂੰ ਰੁਕ ਜਾ ਜ਼ਰਾ। ਮਗਰੋਂ ਆ ਕੇ ਬਰਛਾ ਇਹਨਾਂ ਨੇ ਫੜ ਕੇ ਤੇ ਮੇਰੇ ਤੇ ਮਾਰਨ ਦਾ ਹਮਲਾ ਕੀਤਾ। ਮੈਂ ਆਪਣੇ ਬਚਾਅ ਲਈ ਉਹਨਾਂ ਨੂੰ ਰੋਕਿਆ, ਰੋਕ ਕੇ ਮੈਂ ਫੜ ਲਿਆ ਤੇ ਫਿਰ ਇਹ ਮੇਰੇ ਕੋਲ ਛੁਡਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਮੇਰੇ ਕੋਲ ਛੁਡਾ ਨਹੀਂ ਪਾਏ। ਇਕੱਲੇ ਨੇ ਬੜਾ ਜ਼ੋਰ ਲਾਇਆ, ਛੁਡਾ ਨਹੀਂ ਪਾਏ ਮੇਰੇ ਕੋਲ। ਮੁੜ ਕੇ ਇਹਨੇ ਦੂਜੇ ਨੇ ਵੇਖਿਆ ਕਿ ਇਹ ਇਕੱਲਾ ਇਹ ਮਤਲਬ ਸੰਭਾਲਿਆ ਨਹੀਂ ਜਾਣ ਡਿਆ, ਦੂਜੇ ਨਿਹੰਗ ਨੇ ਮਗਰੋਂ ਆ ਕੇ ਮੇਰੇ ਤੇ ਹਮਲਾ ਕਰ ਦਿੱਤਾ। ਕਿਸ ਚੀਜ਼ ਨੇ ਕੀਤਾ ਮੈਨੂੰ ਨਹੀਂ ਪਤਾ ਕਿ ਉਹ ਮੇਰੇ ਮਗਰੋਂ ਦੀ ਆ ਕੇ ਹਮਲਾ ਕੀਤਾ ਹੈਗਾ। ਮੈਂ ਹਮਲਾ ਇੰਨਾ ਜ਼ੋਰ ਦੀ ਕੀਤਾ, ਮੈਂ ਸੜਕ ਤੇ ਜਾ ਕੇ ਡਿੱਗ ਪਿਆ। ਇਸ ਤੋਂ ਬਾਅਦ ਇਹਨਾਂ ਨੇ ਮੇਰੇ ਤੇ ਕੀ ਵਰਸਾਇਆ ਵਾ, ਕੀ ਕੀਤਾ, ਮੈਨੂੰ ਹੋਸ਼ ਹੀ ਨਹੀਂ ਰਹੀ। ਜਦੋਂ ਮੈਨੂੰ ਹੋਸ਼ ਆਈ ਏ ਤੇ ਮੈਨੂੰ ਅੱਖਾਂ ਦਾ ਧੁੰਦਲਾ ਹੋ ਗਿਆ ਮੇਰਾ ਬਿਲਕੁਲ ਹੀ ਕੁਝ ਸੈਕਿੰਡ ਵਾਸਤੇ। ਮੇਰੇ ਇੱਥੇ ਮੱਥੇ ਤੇ ਲੱਗੀਆਂ ਜੀ, ਇੱਥੇ ਮੋਢੇ ਤੇ ਲੱਗੀਆਂ ਨੇ ਸੱਟਾਂ, ਕਿਉਂਕਿ ਇਹਨਾਂ ਨੇ ਬਰਸਾਈ ਗਏ ਨੇ, ਬਰਸਾਈ ਗਏ ਨੇ, ਆਪਣਾ ਬਚਾਅ ਕੀਤਾ। ਮੇਰੇ ਬਾਹਾਂ ਤੇ ਲੱਗੀਆਂ ਨੇ ਪੂਰੀ ਸੱਟਾਂ, ਹੱਥਾਂ ਤੇ ਲੱਗੀ ਹੈ, ਐਸੀ ਬੋਡੀ ਤੇ ਉੱਪਰ ਸਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਨਿਹੰਗ ਸਿੰਘ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਚੱਲਦਾ ਵੀਰ ਚੱਕਰਵਰਤੀ ਪੰਜਵਾਂ ਨਿਸ਼ਾਨ ਮਿਸਲ ਸ਼ਹੀਦ ਬਾਬਾ ਸੁੱਖਾ ਸਿੰਘ ਜੀ, ਬਾਬਾ ਸੇਵਾ ਸਿੰਘ ਜੀ, ਨਿਹੰਗ ਸਿੰਘ ਜਥੇਬੰਦੀ ਨੇ ਮੋਰਚਾ ਲਾਇਆ ਹੋਇਆ ਇੱਥੇ, ਜੋ ਕਿ ਇਹ ਸਾਡਾ ਪੜਾਅ ਆ। ਇੱਥੇ ਸਾਡਾ ਸ਼ਰਦਾਈਆਂ ਦਾ ਪਹਿਰਾ ਵੀ ਨਾਲ ਚੱਲਦਾ ਤੇ ਇੱਥੇ ਆਪਾਂ ਜਿੰਨੀ ਸਾਰੀ ਮਾਰਕੀਟ ਆ ਨਾ, ਪੁਲ ਦੇ ਥੱਲੜੀ ਜਿੰਨੀ ਮਾਰਕੀਟ ਆ, ਸਾਰਿਆਂ ਨੂੰ ਇਹੋ ਹੀ ਹਦਾਇਤ ਦਿੱਤੀ ਹੋਈ ਆ ਵੀ ਭਾਈ ਬੀੜੀ ਸਿਗਰਟ ਦਾ ਇੱਥੇ ਸਾਡੇ ਲਾਗੇ ਕਿਸੇ ਨੇ ਸੇਵਨ ਨਹੀਂ ਕਰਨਾ। ਤੇ ਦੂਜਾ ਇਹ ਆ ਵੀ ਇਹ ਨਾ ਪਹਿਲੇ ਇੱਥੇ ਬਾਥਰੂਮ ਕਰਦੇ ਸੀ ਐਸੇ ਏਰੀਏ ਦੇ ਵਿੱਚ ਹੀ, ਇਹਨਾਂ ਨੂੰ ਇਹ ਸਮਝਾਇਆ ਵੀ ਇੱਥੇ ਬਾਥਰੂਮ ਨਹੀਂ ਕਰਨਾ, ਗੰਦਗੀ ਨਹੀਂ ਫੈਲਾਉਣੀ, ਇੱਥੇ ਕੂੜਾ ਸੁੱਟਣਾ ਦੂਰ ਜਾਣਾ। ਇਹ ਸਾਡਾ ਬਚਨ ਮੰਨ ਗਏ। ਹੁਣ ਸਾਨੂੰ 10 ਦਿਨ ਹੋ ਗਏ ਆ ਵੀ ਇੱਥੇ ਸੁਧਾਰ ਕਰਨ ਦੇ ਵੀ ਇੱਥੇ ਸਾਡੇ ਲਾਗੇ ਕਿਸੇ ਨੇ ਬੀੜੀ ਤਮਾਕੂ ਨਹੀਂ ਲਾਉਣਾ। ਤੇ ਇਹ ਵੀਰ ਸਾਡੇ ਲਾਗੇ ਆਂਡੇ ਵੇਚਣ ਡਿਆ, ਇਹਨੂੰ ਵੀ ਅਸੀਂ ਅਲਰਟ ਕੀਤਾ ਵਾ ਵੀ ਭਾਈ ਆਪਣੇ ਕੰਮ ਤੋਂ ਬਾਜ਼ ਆ ਜਾ, ਸਾਡੇ ਲਾਗੇ ਸ਼ਰਾਬ ਬੀੜੀ ਦਾ ਸੇਵਨ ਨਹੀਂ ਕਰਨਾ। ਜੇ ਕੀਤਾ ਤੇ ਫਿਰ ਭਾਈ ਆਪਾਂ ਤੈਨੂੰ ਵੀ ਮਤਲਬ ਪਹਿਲਾਂ ਤੇ ਪੰਜਾਬੀ ਨਾਲ ਸੁਧਾਰਨ ਡਏ ਆ ਤੇ ਫਿਰ ਤੈਨੂੰ ਨਿਹੰਗ ਸਿੰਘ ਫੌਜਾਂ ਵਾਂਗੂ ਸੁਧਾਰਾਂਗੇ। ਇਹ ਹੁਣ ਆਂਡੇ ਵੇਚਣ ਡਿਆ ਵਾ, ਇੱਥੇ ਇੱਕ ਭਈਆ ਇਹਦੇ ਕੋਲ ਆਂਡੇ ਲੈਣ ਆਇਆ ਤੇ ਫੌਜਾਂ ਆਪਣੀ ਗੱਡੀ ਦਾ ਇਸ਼ਨਾਨ ਕਰਾਉਣ ਡੀਆਂ। ਅਸੀਂ ਉਹਨੂੰ ਕਿਹਾ ਵੀ ਭਾਈ ਇੱਥੇ ਬੀੜੀ ਨਹੀਂ ਪੀਣਾ, ਇੱਥੇ ਬੀੜੀ ਪੀਣਾ ਮਨਾ ਹੈ। ਉਹ ਬੀੜੀ ਸੁੱਟ ਕੇ ਤੇ ਹੱਥ ਜੋੜ ਕਹਿੰਦਾ ਬਾਬਾ ਜੀ ਮੇਰੇ ਕੋਲ ਗਲਤੀ ਹੋ ਗਈ ਆ। ਅਸੀਂ ਉਹਨੂੰ ਕਿਹਾ ਵੀ ਤੂੰ ਆਪਣਾ ਕੰਮ ਕਰ, ਸਾਨੂੰ ਆਪਣਾ ਕਰਨ ਦੇ। ਇਹ ਤੀਜਾ ਰਾਹਗੀਰ ਇੱਥੋਂ ਦੀ ਲੰਘਦਾ ਜਾਣ ਡਿਆ, ਇਹ ਮੈਨੂੰ ਹੌਲੀ ਜਿਹੀ ਨਾਲ ਕਹਿੰਦਾ ਬਾਬਾ ਜੀ ਇੱਧਰ ਆਓ। ਮੈਂ ਕਿਹਾ ਹਾਂਜੀ। ਕਹਿੰਦਾ ਤੁਹਾਨੂੰ ਕਿੰਨਾ ਚਿਰ ਹੋਇਆ ਇੱਥੇ ਆਇਆਂ ਨੂੰ? ਮੈਂ ਕਿਹਾ 20 ਦਿਨ। ਆਂਡਿਆਂ ਨੂੰ ਕਿੰਨਾ ਚਿਰ ਹੋਇਆ ਇੱਥੇ? ਮੈਂ ਕਿਹਾ 20 ਸਾਲ। ਤੇ ਕਹਿੰਦਾ ਤੁਸੀਂ ਡੱਕ ਲੋਗੇ? ਕਹਿੰਦਾ ਤੁਸੀਂ ਡੱਕ ਲੋਗੇ ਇਹਨੂੰ ਬੀੜੀ ਪੀਣ ਤੋਂ? ਮੈਂ ਕਿਹਾ ਯਾਰ ਬੀੜੀ ਪੀਣ ਤੋਂ ਤਾਂ ਆਪਾਂ ਡੱਕਣਾ ਡੱਕਣਾ, ਨਾ ਤੇ 20 ਸਾਲਾਂ ਦੀ ਗੱਲ ਆ ਤੇ ਨਾ 20 ਦਿਨਾਂ ਦੀ ਗੱਲ ਆ। ਮਸਲਾ ਬੀੜੀ ਪੀਣ ਦਾ, ਹੋਰ ਮਸਲਾ ਕੋਈ ਨਹੀਂਗਾ। ਜਿੱਥੇ ਨਿਹੰਗ ਸਿੰਘ ਫੌਜ ਦਾ ਉਤਾਰਾ ਹੋਊਗਾ ਉੱਥੇ ਜਗਤ ਜੂਠ ਬੱਜਰ ਕੁਰਹਿਤ ਵਾਲੇ ਬੰਦੇ ਨੂੰ ਆਪਾਂ ਡੱਕਾਂਗੇ ਡੱਕਾਂਗੇ, ਭਾਵੇਂ ਸ਼ਹਿਨਸ਼ਾਹ ਕਿਉਂ ਨਹੀਂਗਾ।
ਇੰਨੀ ਗੱਲ ਕਰਦਿਆਂ ਕਰਦਿਆਂ ਇੱਥੇ ਸਾਡੀ ਤੂੰ ਤੂੰ ਮੈਂ ਮੈਂ ਹੋ ਗਈ ਆ ਤੇ ਫੌਜਾਂ ਨੇ ਇੱਕੋ ਹੀ ਚਪੇੜ ਮਾਰੀ ਆ। ਮੀਡੀਆ ਦੇ ਵਿੱਚ ਖਲੋ ਕੇ ਕਹਿੰਦੇ ਆ, ਇੱਕੋ ਹੀ ਚਪੇੜ, ਇੱਕ ਚਪੇੜ ਮਾਰੀ ਆ, ਦੋ ਲੋੜਨੀਆਂ ਖਾਂਦਾ ਥਾਮਣਾ ਵੱਜਾ ਵਾ ਤੇ ਭੱਜ ਕੇ ਜਾ ਕੇ ਜਲੇਬੀਆਂ ਵਾਲੇ ਦੇ ਅੰਦਰ ਵੜ ਗਿਆ ਵਾ। ਆਹ ਸਾਹਮਣੇ ਜਲੇਬੀਆਂ ਵਾਲਾ ਦਾ ਖੋਖਾ ਜੇ। ਦੂਜੀ ਚਪੇੜ ਨਹੀਂ ਇਹਨੂੰ ਮਾਰੀ, ਆ ਡਾਂਗ ਮੇਰੇ ਕੋਲ ਆ, ਸਿਰਫ ਪੋਲੀ ਜੀ ਮਾਰੀ ਆ ਕੋਈ ਵੀ।